ਨੇ ਦੋ ਗਦੇਲੇ ਟੁੱਕ ਤੇ ਜਿਹੜੇ ਨਵੇਂ ਬਣੇ ਸੀ।
ਵਿਆਹ ਲਈ ਰੱਖੇ ਸ਼ਾਪਿੰਗ ਕਰ ਹੀ ਰਹੇ ਤੇ ਕਿ ਸੋਚਿਆ ਨਾਲ ਨਾਲ ਵਿਆਹ ਦੀ ਵੀ ਕਰ ਲਈਏ ਸ਼ਾਪਿੰਗ ਥੋੜੀ ਜੀ।
ਆਹ ਤਾਂ ਪਹਿਲੇ ਵਿਆਹ ਤੇ ਮੈਂ ਪਏ।
ਥੋੜੀ ਟਾਈਮ ਰਹਿ ਗਿਆ। ਹਾਂ, ਤੁਹਾਡੇ ਕੋਲ ਐਵੇਂ ਦਾ ਸੀ। ਜਿੱਦਾਂ ਦੀ ਮੈंने ਨਾ ਫੋਟੋ ਦਿਖਾਈ ਤੁਹਾਨੂੰ, ਉਵੇਂ ਦਾ ਦੇਖਿਓ।
ਮੈਂ ਤਾਂ ਕਰੂੰਗਾ ਢਾਬੇ ਵੇਲ।
ਉਧਰ ਪਹਿਲਾਂ ਨਹੀਂ ਲੱਗਦਾ ਸੀ ਕਿ ਵਾਈਟ ਸੌਸ ਪਾਸਤਾ ਬਣ ਜਾਊ।
Wow, so beautiful.
ਪਹਿਲਾਂ ਨਹੀਂ ਲੱਗਦਾ ਸੀ ਕਿ ਬਣ ਜਾਊ। ਹੁਣ ਲੰਗਰ ਆਪਾਂ ਸੋਚਿਆ ਕਿ ਮੈਗੀ ਲੈ ਲੈਣੇ। ਮੈਗੀ ਦੇ ਸੀ ਘੱਟੋ ਘੱਟ 100 ਪਲੱਸ ਪੈਕੇਟ ਲੈ ਲਏ।
ਹਾਂ,
ਪੇਟੀ ਲੈ ਲਈ ਪੂਰੀ।
ਕੱਲ ਨੂੰ ਸਵੇਰੇ ਹੀ ਲੱਗ ਜਾਣੀਆਂ ਤਿਆਰੀਆਂ ਕਰਨ। 100 ਚੋਂ ਕਿੰਨੇ ਨੰਬਰ ਮਾਤੇ?
50 ਨੰਬਰ।
ਆਹ 100 ਚੋਂ 100 ਕੋਈ ਵੀ ਨਹੀਂ ਦੇ, ਕਿਉਂਕਿ ਸ਼ਾਮ ਚੜ ਗਿਆ ਨਾ।
ਆ ਤਾਂ ਨਿਕਲ ਜਾਣਾ।
ਯਾਰ, ਚੰਦਨ ਦੀ ਸਮੈਲ ਇੰਨੀ ਹੁੰਦੀ ਆ।
ਹਾਂ।
ਮੈंने ਪਹਿਲੀ ਵਾਰ ਜਦੋਂ ਉਹ ਕਰੀ ਆ।
ਤੈਨੂੰ ਕਿਹੜਾ ਜ਼ਿਆਦਾ ਸੋਹਣਾ ਲੱਗਾ? ਆਪਣਾ ਕਰੀਮੀ ਕਰੀਮੀ ਮਕਰੋਨੀ ਰੈਡੀ ਆ, ਵਾਈਟ ਸੌਸ। ਆ ਲਿਓ ਵੀ ਜਿਹਨੇ ਖਾਣੀ ਆ।
आज हम बनाएंगे ਚਟਨੀ।
ਮੈਂ ਦਾਲ ਤਾਂ ਰੋਜ਼ ਹੀ ਖਾਂਦੇ ਆ, ਅੱਜ ਗੰਡੇ ਭੁੰਨ ਕੇ ਦੇਖਦੇ ਆ।
ਕਿੰਨੇ ਟਾਈਮ ਬਾਅਦ ਖਾਵਾਂਗੇ ਅੱਜ ਚਟਨੀ ਦਾ? ਅੱਜ ਅਸੀਂ ਦਾਲ ਬਣਾਈ ਹੋਣੀ।
ਜੀ ਉਤਰੇ ਪਿਆ ਆਹ ਚਟਨੀ।
ਰੋਟੀ ਤਾਂ ਅੱਜ ਮੈਂ ਪਹਿਲਾਂ ਹੀ ਲਾਤੀ, ਅੱਜ ਤਾਂ ਗੈਸ ਭਰ ਗਿਆ ਸਾਡਾ।
ਬਈ ਮੱਛਰ ਬਾਹਲਾ ਹੋ ਜਾਂਦਾ ਹੁਣ।
ਆਂਦਾ ਮੱਛਰ ਨੇ ਮੇਰੀ ਲੱਤਾਂ ਖਾ ਰੱਖੀਆਂ।
ਕੱਪੜੇ ਪਾ ਲਾ ਪੁੱਤ ਸੁੱਕੇ ਤੂੰ ਹੁਣ ਨਹਾ ਕੇ।
ਸਾਰਾ ਮੀਂਹ ਚ ਭਿੱਜ ਗਿਆ।
ਹੋਰ ਕੋਈ ਨਾ, ਹੁਣ ਹੋਰ ਬਦਲ ਲਾ, ਆਪੇ ਕੱਢ ਦੂੰ ਪਾਣੀ ਚੰਗੀ ਕਰਕੇ।
ਲਈ।
ਕੱਪੜਿਆਂ ਦੀ ਨਾ ਟੈਨਸ਼ਨ ਲਿਆ ਕਰ।
ਮਿਲਦੇ ਫਿਰ। ਅੱਜ ਅਸੀਂ ਬਣਾਉਣਾ ਮੰਮੀ ਪਾਸਤਾ। ਹਾਂ, ਵਾਈਟ ਸੌਸ ਪਾਸਤਾ ਬਣਾਵਾਂਗੇ ਘਰੇ।
ਕਿੱਥੇ? ਅੰਦਰ ਹੀ ਬਣਾਓ।
ਅੰਦਰ ਹੀ ਬਣਾਵਾਂਗੇ, ਉੱਥੇ ਕਿੱਥੇ ਮੱਛਰ।
ਉਰੇ ਤਾਂ ਮੈਂ ਚਟਣੀ ਮਸਾ ਦੇ ਕੇ
ਇੱਦਾਂ ਮੱਛਰ ਖਾ ਰਿਹਾ ਵੱਢ ਵੱਢ ਕੇ। ਮੈਂ ਰੋਟੀ ਮਸਾ ਲਾਈ ਆ।
ਖਾ ਲਈ ਵੀਰੂ ਤੇ ਸਕੂ ਨਾ ਰੋਟੀ?
ਹਾਂ, ਖਾ ਲਈ। ਬਸ ਹੁਣ ਉਹਨਾਂ ਨੂੰ ਬਾਹਰੇ ਸੁਸੂ ਪੋਟੀ ਕਰਾ ਕੇ ਲੈ ਕੇ ਆਉਂਦੇ। ਡੈਡੀ ਨਾਲ।
ਹੁਣ ਤਾਂ ਕੱਪੜੇ
ਤੂੰ ਡੈਡੀ ਸਾਨੂੰ ਰੋਜ਼ ਲਾਰੇ ਲਾ ਦਿੰਨਾ, ਰੋਜ਼ ਦੇ ਲਾਰੇ ਨੇ ਰੋਜ਼ ਦੇ। ਅੱਜ ਵੀ ਲੈ, ਅੱਜ ਵੀ ਮੀਂਹ ਇੰਨਾ ਪੈ ਕੇ ਲੰਘ ਗਿਆ ਹੈ।
ਕੜਾਈ ਧਰ ਲੋ ਫਿਰ। ਕੜਾਈ ਲੈ ਮਰਨਾ ਇੱਥੇ।
ਤੇ ਮੱਛਰ ਦਾ ਦੇ ਕਿੰਨੇ ਆ।
ਮੇਰਾ ਵਾ ਤਾਂ ਖੜਾਉਣ ਵਾਲੇ ਨਹੀਂ, ਇਹ ਤਾਂ ਦਿਨੇ ਦਿਨੇ ਹੁੰਦਾ ਉਦੋਂ।
ਉਦੋਂ ਤਾਂ ਇੰਨਾ ਮੀਂਹ ਪੈ ਰਿਹਾ ਸੀ, ਉਦੋਂ ਤਾਂ ਮਜ਼ਾ ਵੀ ਆਉਂਦਾ।
ਮੀਂਹ ਪੈਂਦੇ ਜੇ ਚ ਬਣਾ ਕੇ ਦੇ, ਮੀਂਹ ਪੈਂਦੇ।
ਜਦੋਂ ਮੀਂਹ ਪੈਂਦਾ ਹੋਵੇ ਆ ਪੂਰਾ ਜੋਰਾਂ ਸ਼ੋਰਾਂ ਨਾਲ। ਖੀਰ ਕੀ ਕਰਨੀ ਆ? ਖੀਰ ਖਾਂਦਾ ਨਹੀਂ ਕਰਦਾ ਨਹੀਂ ਕੋਈ। ਅਸੀਂ ਤਾਂ ਇਕੱਲੇ ਉਹੀ ਖਾ ਲਵਾਂਗੇ ਪੂੜੇ। ਹੈਂ ਡੈਡੀ? ਓ ਭਾਈ, ਫੋਟੋ ਖਿੱਚ ਰਿਹਾ ਨਾਲ ਵਾਲਾ ਬੰਦਾ ਤਾਂ। ਲੈ, ਉਹ ਦੂਰ ਕਰਕੇ ਖਿੱਚ। ਹਾਂ, ਖਿੱਚ ਦੇ, ਉਹ ਹਿੱਲ ਗਈ।
ਖਿੱਚੀ।
ਕਿੰਨੇ ਦਿਨ ਹੋ ਗਏ ਸਾਨੂੰ ਕਹਿੰਦੇ ਨੇ ਆਪਾਂ ਵਾਈਟ ਸੌਸ ਪਾਸਤਾ ਬਣਾਵਾਂਗੇ, ਵਾਈਟ ਸੌਸ ਪਾਸਤਾ ਬਣਾਵਾਂਗੇ। ਪੂੜੇ ਤਾਂ ਸਾਡੇ ਬਣੇ ਨਹੀਂ ਹੈਗੇ। ਡੈਡੀ ਨੇ ਸਾਡੇ ਨੇ ਪੂੜੇ ਖਿਲਾਏ ਸਾਨੂੰ, ਬੜੇ ਸਵਾਦ ਸੀ ਡੈਡੀ,
ਪੂੜੇ ਬਣਾਵਾਂਗੇ ਫਿਰ, ਹੋਰ ਧਰ ਲਓ ਕੜਾਹੀ, ਹੁਣ ਬਣਾ ਲੈਨੇ ਆ।
ਬਹੁਤ ਸਵਾਦ ਸੀ। ਹੁਣ ਭੁੱਕੜ ਨਿਕਲ ਆਏ,
ਉਦੋਂ
ਉਹ ਵਿੱਚ ਹੋਈ
ਕੱਲ੍ਹ ਨੂੰ ਬਣਾਵਾਂਗੇ।
ਡੈਡੀ ਉਦੋਂ ਕਹਿ ਰਿਹਾ ਸੀ, ਉਦੋਂ ਖੜਿਆ ਵੀ ਨਹੀਂ ਜਾ ਰਿਹਾ ਸੀ ਇੰਨਾ ਮੱਛਰ। ਮੰਮੀ ਕਹਿੰਦੀ ਬਸ ਬਸ, ਜਦੋਂ ਦਿਨੇ ਬਣਾਏ, ਜਦੋਂ ਦਿਨੇ ਮੀਂਹ ਪੈਂਦਾ।
ਮੱਛਰ ਹੀ ਵਾਲਾ ਹੋ ਗਿਆ।
ਅੱਜ ਮੈਂ ਪੂਰਾ ਦਿਨ ਥੱਕ ਗਏ ਨਾ, ਸਵੇਰ ਦੇ ਤਾਂ ਲੱਗੇ ਸੀ, ਫਿਰ ਮੀਂਹ ਨੇ।
ਤੜਕੇ ਤਾਂ ਲੱਗੇ ਪਿਆ, ਹੁਣ ਦੱਸ ਕੀ ਕਰੀਏ।
ਮੰਮੀ ਕਹਿੰਦੀ ਜਦੋਂ ਮੀਂਹ ਪੈਂਦਾ ਗਾ ਨਾ, ਉਦੋਂ ਬਣਾ ਕੇ ਖਵਾਈ ਜਵਾਕਾਂ ਨੂੰ ਪੂੜੇ।
ਤੇ ਕੱਲ੍ਹ ਨੂੰ ਬਣਾ ਲਾਂਗੇ, ਹੁਣ ਤਾਂ ਰੋਜ਼ ਮੀਂਹ ਪਿਆ ਕਰਨਾ, ਸਾਉਣ ਮਹੀਨਾ ਚੜ ਗਿਆ।
ਪਾ ਦੇਖ ਪੂੜਾ ਪੂੜਾ ਲੋ
ਅੱਜ ਅਸੀਂ ਵਾਈਟ ਸੌਸ ਮਕਰੋਨੀ ਬਣਾਉਣੇ, ਪਹਿਲੀ ਵਾਰੀ ਬਣਾਉਣੀ, ਦੇਖੋ ਕਿੱਦਾਂ ਦੀ ਬਣਦੀ ਹੈ।
ਇਹਨੂੰ ਪਤਾ ਰਾਤ ਨੂੰ ਵੀ ਜਵਾਕਾਂ ਖਾਤਰ ਬੈਠਾ ਏ ਖੜਾ।
ਲਾ ਦੇ ਫਿਰ ਡੈਡੀ ਇੰਨਾ ਤੇਲ।
ਤੇਲ ਵਧਿਓ ਮੇਰੇ ਲਾਇਆ ਕਦੇ ਤੇਲ?
ਹਾਂ, ਨੋ ਵੀ ਕੱਟਿਆ ਪੈਰਾਂ ਦੇ ਆ, ਦੇਖ ਲੈ ਹੁਣ ਕੌਣੀ ਨਹੀਂ ਕੱਟਿਆ, ਕਿੱਡੇ ਖੜਾਂਜੇ ਜਿੱਡੇ ਕਰ ਰੱਖੇ ਨੇਗੇ।
ਦਿਖਾ ਕਿੰਨੇ ਕਿੱਥੇ ਨੇ। ਉਹਦਾ ਸੱਟ ਲੱਗੀ ਦੀ ਆ, ਸੱਟ ਲੱਗੀ ਦੀ ਤਾਂ ਉਹ
ਉਦੋਂ ਕੱਟੇ ਸੀਗੇ।
ਆਹ ਵਾਲਾ ਪਜਾਮਾ ਸੋਹਣਾ ਨਾ, ਇਹ ਲੈ ਕੇ ਆਈ ਸੀ ਤੂੰ?
ਦੀ।
ਹਾਂ, ਮੇਰੇ ਤਾਂ ਆਇਆ ਨਹੀਂ ਹੈਗਾ ਮੌਕਾ। ਚੱਲ ਡੈਡੀ ਨੂੰ ਮੇਰੇ ਮੰਗਣ ਨਾ ਲੱਗ ਜੀ ਹੁਣ, ਕੱਲ ਨੂੰ ਪਤਾ ਕਹਾਂ ਮੈਂ ਪਾਉਣਾ
ਹਾਂ ਫਿਰ ਹੋਰ ਹੁਣ
ਪਜਾਮਾ। ਡੈਡੀ ਤੇਰੇ ਉੱਤੋਂ ਦੀ ਆ, ਦੱਸ ਇਹੋ ਜਿਹੇ 100 ਪਜਾਮੇ ਕੁਰਬਾਨ। ਆਹ ਦੇਖ ਮੈਂ ਤੇਰੇ ਵਾਲਾ ਪਾ ਰੱਖਿਆ।
ਬਾਪ ਧੀ ਪੁੱਤ ਦੋਸਤ ਹੁੰਦੇ ਨੇ ਤਾਂ।
ਹਾਂ ਹਾਂ, ਚੱਲ ਫਿਰ ਦੋਸਤਾ ਮਾੜਾ ਤੇਲ ਲਈ ਫਿਰ ਤੇਲ।
ਸਾਡੀ ਬਹੁਤ ਜ਼ਿਆਦਾ ਤੰਗ ਕਰਦੀ ਹੈ ਸਾਨੂੰ। ਅੱਜ ਆਪਾਂ ਸੋਚਿਆ ਇਹਦੇ ਵਿੱਚ ਬਿਠਾ ਕੇ ਦੇ ਦੇ, ਬੈਠ ਜਾ।
ਤਾਂ ਬੂਆ ਨਹੀਂ ਤੰਗ ਕਰਦੀ, ਤੁਹਾਡੀ ਮੰਮੀ ਤੰਗ ਕਰਦੀ ਤੁਹਾਨੂੰ।
ਹੈ ਸਗੁਨ ਤੰਗ ਕਰਦੀ।
ਮੰਮੀ ਤੰਗ ਕਰਦੀ, ਕਹਿੰਦਾ ਦੋਨਾਂ ਕੁੜੀਆਂ ਨੂੰ ਨਾ ਮੈਨੂੰ ਸਾਹ ਬੰਦ ਕਰਤਾ ਇਹਨੇ।
ਆਹੋ, ਇੱਥੋਂ ਤੱਕ ਮੰਜੇ
ਮੈਂ ਥੋੜਾ ਕਰਿਆ, ਤੂੰ ਹੀ ਨੇ ਕਰਿਆ।
ਹੈ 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 ਡੈਡੀ, ਜਦ ਮੈਂ ਰੋਟੀ ਲਾ ਰਹੀ ਹੈ, ਮੰਮੀ ਉਹ ਕਰ ਰਹੀ ਸੀਗੀ, ਪਿਆਜ਼ ਕੱਟ ਰਹੀ ਸੀ, ਕਹਿੰਦੀ ਮੈਂ ਤੇਰੇ ਡੈਡੀ ਨੂੰ ਕਹਿੰਦੀ ਕਹਿ ਤਾਂ ਦਿੰਨੀ ਆ, ਫਿਰ ਮੇਰਾ ਪਤਾ ਦਿਲ ਕਿੰਨਾ ਦੁਖਦਾ ਹੈਗਾ।
ਧੋਤੇ, ਵਿਹੜਾ ਧੋਤਾ, ਮੀਂਹ ਫੇਰ ਪੈ ਗਿਆ।
ਕਹਿੰਦੀ ਮੇਰਾ ਤਾਂ ਬਿੰਦ ਨਹੀਂ ਸਰਦਾ। ਮੈਂ ਕਿਹਾ ਫਿਰ ਗਾਲਾਂ ਤਾਂ ਐ ਕੱਢਦੀ ਦੁਪਹਿਰੇ ਵਿਚਾਰੇ ਦੀ ਡੈਡੀ ਨੇ।
ਚੂਹੀ ਨੇ ਦੋ ਗਦੇਲੇ ਟੁੱਕ ਤੇ ਜਿਹੜੇ ਨਵੇਂ ਬਣਾਏ ਸੀ।
ਨਵੇਂ ਬਣਵਾਏ ਤੇ ਦੋ।
ਮੇਰੇ ਵਿਆਹ ਲਈ ਰੱਖ।
ਮੈਨੂੰ ਸਾਰੇ ਪਾਸੇ ਤੇ
ਅਸੀਂ ਬੋਇਲ ਕਰ ਲਈ ਹੈ, ਪਿਆਜ਼ ਵੀ ਹਲਕੇ ਜਿਹੇ ਫਰਾਈ ਕਰ ਲਏ ਆ ਤੇ ਇੱਧਰ ਅਸੀਂ ਪਾ ਲਿਆ ਮੱਖਣ।
ਧਿਆਨ ਸੇ ਦੇਖਣਾ,
ਸਾਰੇ ਹੀ ਪਾ ਦੇਣਾ
ਜ਼ਿਆਦਾ ਤਾਂ ਨਹੀਂ ਹੋ ਜੂ?
ਹੈ।
ਜ਼ਿਆਦਾ ਨਹੀਂ ਹੋ ਜੂ?
ਇਹਨੂੰ ਭੁੰਨਣਾ ਚੰਗੀ ਤਰ੍ਹਾਂ ਇਹਦੇ ਵਿੱਚ ਮੈਦੇ ਨੂੰ, ਜੋ ਤੱਕ ਇਹਦਾ ਕਲਰ ਨਹੀਂ ਚੇਂਜ ਹੁੰਦਾ।
ਮੈਨੂੰ ਤਾਂ ਲੱਗਦਾ ਵੀ ਪਹਿਲੀ ਬਰਾਊਨ ਜਿਹਾ ਹੋ ਗਿਆ, ਮੈਨੂੰ ਲੱਗਦਾ ਭਾਬੀ।
ਕਿਆ ਹੋ ਗਿਆ, ਪਹਿਲਾਂ ਮੱਛੀ ਆਇਆ ਸੀਗਾ ਬਾਅਦ ਸਾਨੂੰ ਮਾੜਾ ਸਮਝਦਾ।
ਚੰਗੀ ਤਰ੍ਹਾਂ ਮੱਖਣ ਜਿਹਾ ਹੋਰ ਛੱਡ ਦੇਣਾ।
White sauce macaroni ਬਣਾਵਾਂਗੇ ਨਾ, ਮਕਰੋਨੀ ਬਣਾਉਣੀ ਹੈ ਨਾ ਵਾਈਟ ਸੌਸ ਵਾਲੀ, ਚਿੱਟੀ ਚਟਨੀ ਵਾਲੀ।
ਚਿੱਟੀ ਚਟਨੀ ਵੀ ਬਣਾਵਾਂਗੇ।
ਆ ਹੋਰ ਕੀ ਬਣ ਰਿਹਾ? ਮਿਹਨਤ ਸਾਡੀ ਰੰਗ ਲਾਈ। Wow, so beautiful, mission successful ਮਾਤੇ।
ਤੁਸੀਂ ਤਾਂ ਬਹੁਤ
अभी खाएंगे रे बेटा, फिर पता चलेगा।
ਸਾਰੀ ਮਿਹਨਤ ਨਾ। ਹੁਣ ਇਹਦੇ ਵਿੱਚ ਹੀ ਪਾਵਾਂਗੇ। ਅੱਛਾ, ਠੀਕ।
ਆਪਾਂ ਕੱਲੇ ਪਿਆਜ਼ ਪਾ ਦੇਣੇ।
ਕੋਈ ਨਾ, ਜਿੱਦੇ ਕਿਤੇ ਫੇਰ ਗਏ ਨਾ ਮਲੇਰਕੋਟਲੇ, ਹਰੇ ਮਟਰ ਲੈ ਕੇ ਆਏ।
और मटर नहीं, शिमला मिर्च,
ਸ਼ਿਮਲਾ ਮਿਰਚ, ਛੱਲੀਆਂ ਦੇ ਦਾਣੇ।
ਫਿਰ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਤਾਂ ਬਾਹਲੀ ਵਧੀਆ, ਉਹਦੇ ਚ ਪਾ ਕੇ ਬ੍ਰੈਡਾਂ ਚ ਲਾਏ ਇੱਕ ਦਿਨ।
स्वीट कॉर्न। ਠੀਕ ਹੈ ਜੀ, ਜ਼ਰੂਰ ਜੀ, ਜ਼ਰੂਰ ਖਵਾਵਾਂਗੇ ਜੀ ਤੁਹਾਨੂੰ।
ਹੋਰ ਵਧੀਆ ਲੱਗਦੇ ਨੇ ਉਹ।
ਤੋਂ ਸੀ ਤੁਹਾਨੂੰ ਚੜੀ ਨਹੀਂ, ਤੂੰ ਤਾਂ ਇੰਨਾ ਮੂੰਹ ਲਵੇ ਕਰਕੇ ਸਮੈਲ ਲਈ। ਮੈਂ ਵੀ ਆਖਿਆ
ਹਾਂ, ਕੌੜੀਆਂ ਕਿ ਨਹੀਂ ਹੈਗੀਆਂ ਕਿਤੇ?
ਹੈਗੀਆਂ ਨੇ, ਕੌੜੀਆਂ ਨੇ।
ਹੋਰ ਪਾਵਾਂ ਫਿਰ?
ਭਾਬੀ ਕੀ ਕਹਿ ਰਹੀ ਸੀ ਮੰਮੀ?
5 ਮਿੰਟ ਹੋ ਗਏ।
ਮੈਂ ਤਾਂ ਕਰੂੰਗੀ ਢਾਬੇ ਵੇਲ।
ਉਦਾਂ ਪਹਿਲਾਂ ਨਹੀਂ ਲੱਗਦਾ ਸੀ ਕਿ ਵਾਈਟ ਸੌਸ ਪਾਸਤਾ ਬਣ ਜਾਊਗਾ। ਦੇਖੋ ਸਾਰੇ,
ਵਾਓ, ਸੋ ਬਿਊਟੀਫੁਲ।
ਪਹਿਲਾਂ ਨਹੀਂ ਲੱਗਦਾ ਸੀ ਕਿ ਬਣ ਜਾਊਗਾ,
ਹਾਂ,
ਜਿਸ ਹਿਸਾਬ ਨਾਲ ਉਹਦਾ ਕਲਰ ਹੋ ਗਿਆ ਸੀ।
ਮੇਰੀ ਗੱਲ ਸੁਣੋ ਭਾਬੀ,
ਇਹਨੂੰ ਚੰਗੀ ਤਰ੍ਹਾਂ
ਆਪਾਂ ਆਹੀ ਬਣਾ ਕੇ ਲੈ ਜਾਂਗੇ ਹਨਾ।
ਕਿੱਥੇ ਜਾਣੀ?
ਆਹ ਪਤਾ ਕੀ ਆ, ਮਿੱਠੇ ਚੌਲ ਚੂੜ ਤਾਂ ਕਿਹੜੇ ਖਾਂਦਾ ਗਾ ਨਾ, ਕੋਈ ਖੀਰ ਖਾਂਦਾ ਗਾ। ਸੌਸ ਪਾਸਤਾ ਬਣ ਕੇ ਹੋ ਗਿਆ ਰੈਡੀ।
ਉਹਨੂੰ ਪਤਾ ਹੀ ਹੈ ਪਹਿਲਾਂ ਵੀ ਆਪ
ਤੁਸੀਂ ਲੁੱਕ ਚੈੱਕ ਕਰੋ ਤੁਸੀਂ।
ਇਹ ਤੇ ਆ ਪਾ ਲੈ।
ਕਿਹੜਾ
ਉਹ ਆਈ ਬਸ ਉਹ ਵੀ ਸ਼ੌਂਕ ਦਾ ਕੰਮ ਕੋਈ।
ਖਾਏਗਾ ਡੈਡੀ? ਆਇਆ ਫਿਰ ਇੱਧਰ। ਸਾਡਾ ਤਾਂ ਏਸੀ ਵੀ ਖਰਾਬ ਹੋ ਗਿਆ ਚੰਦਰਾ।
ਆਪਣਾ ਕਰੀਮੀ ਕਰੀਮੀ ਮਕਰੋਨੀ ਰੈਡੀ ਆ, ਵਾਈਟ ਸੌਸ। ਆ ਜਾਓ ਵੀ ਜਿਹਨੇ ਖਾਣੀ ਆ।
ਪਹਿਲਾਂ ਹੈ ਮੰਮੀ, ਕਿਵੇਂ ਲੱਗਿਆ?
ਬਹੁਤ ਵਧੀਆ।
ਮੈਂ ਤਾਂ ਕਹਿੰਦਾ
ਲੱਗਦਾ ਉਹੀ ਬਾਹਰਲਾ,
ਨਾ, ਉਦੋਂ ਵੀ ਵਧੀਆ।
ਉਸ ਤੋਂ ਵੀ ਵਧੀਆ। ਮਾਂ ਕਾ ਨਾ ਉਹਦੇ ਵਰਗਾ ਨਹੀਂ ਹੈਗਾ। ਕਹਿੰਦੇ ਮੰਮੀ ਬੇਇੱਜ਼ਤੀ ਕਰ ਰਹੀ ਹੈ।
ਨਾ, ਉਹਦੇ ਨਾਲ ਵੀ।
ਘੈਂਟ।
ਚਿਲੀ ਫਲੇਕਸ ਮੈਂ ਜ਼ਿਆਦਾ ਸਵੀਟ ਕੋਰਨ, ਸ਼ਿਮਲਾ ਮਿਰਚ, ਸਾਰਾ ਕੁਝ ਲੈ ਕੇ ਆਵਾਂਗੀ।
ਹਾਂ, ਸ਼ਿਮਲਾ ਮਿਰਚ। ਹਾਂ ਵੀਰੂ ਓਏ, ਡੈਡੀ ਲੈ ਟੇਸਟ ਕਰਕੇ ਦੱਸਣਾ ਸੀ।
ਹਾਂ, ਕੀ ਹੈ?
ਯਾਰ, ਚੀਜ਼ ਵਰਗਾ ਟੇਸਟ ਨਹੀਂ ਆ ਰਿਹਾ।
ਹਾਂ, ਉਹੀ ਜੀ ਯਾਰ।
ਹੂੰ, ਕੀ
सर खा के बताएं कैसा बना है
ਇਹ pasta
white sauce macaroni.
Macaroni.
हाँ जी सर,
ਮਕਰੋਨੀ ਖਾਓ।
और छा जाओ
ਮਕਰੋਨੀ ਖਾ ਕੇ ਦੱਸਦਾ ਮੈਂ ਹੁਣ ਵੀ ਕੀ ਜੀ ਬਣੀ ਮਕਰੋਨੀ।
जी सर। मैं भी खाऊंगा।
ਖਾ ਲਾ ਫਿਰ।
हाँ।
ਜੀ ਸਰ।
ਜੇ ਇਹ ਉੱਪਰੋਂ ਦੀ ਪਾਓ ਨਾ, ਫੇਰ ਇਹਨਾਂ ਟੇਸਟ ਹੁੰਦਾ ਮਿਰਚ ਵਾਲਾ ਨਾ ਦੇ ਵਿੱਚ।
ਹੂੰ ਸਰ ਕਿੱਦਾਂ, ਠੀਕ ਹੋ ਸਰ? Are you okay?
ਖਾ ਕੇ ਦੁਬਾਰਾ ਚਮਚਾ ਲਾਉਣ ਫੇਰ ਪਤਾ ਲੱਗੂ।
ਅੱਛਾ, ਸਵਾਦ ਜਿਹਾ ਨਹੀਂ ਆਇਆ ਹੈ ਇੱਕ ਚਮਚੇ।
ਦੁੱਧ ਦਾ ਆਵਾਜ਼ ਆਈ ਹੈ।
ਅੱਛਾ, ਭਰ ਕੇ ਲੈ ਕੇ ਜਾਓ ਫਿਰ ਚਮਚਾ। ਗਰਮ ਆ ਡੈਡੀ।
ਗਰਮੀ ਤਾਂ ਲੱਗੀ ਪੂਰੇ।
ਹੂੰ ਹਾਂ, ਰਾਹ ਦੀ ਹਿੱਟਰ ਦੀ।
ਚੱਲ ਕੋਈ ਨਾ, ਇਹ ਡਿੱਗੀ ਹੋਈ ਨਾ ਫਿਰ ਉਹ ਚਮਚ ਬਾਹਰ ਤੀ।
ਜੀ ਸਰ।
10 ਚੋਂ
ਹੂੰ
100 ਚੋਂ ਇੱਕ ਨੰਬਰ।
100 ਚੋਂ ਇੱਕ ਨੰਬਰ ਬਸ। ਜ਼ੀਰੋਆਂ ਕਿੱਥੇ ਗਈਆਂ?
ਜ਼ੀਰੋ ਸਾਰੀ ਕੱਟਤੀ।
ਬਸ ਡੈਡੀ, ਤੂੰ 100 ਚ ਇੱਕ ਨੰਬਰ ਹੀ ਦੇਂਗਾ, ਇੰਨੀ ਮਿਹਨਤ ਤਾਂ ਸਾਡੀ ਦਾ।
ਇੱਕ ਨੰਬਰ ਥੋੜਾ, ਹੁਣ ਇੱਕ ਨੰਬਰ ਮਿਲ ਗਈ।
ਹਾਏ ਡੈਡੀ, ਇਸ ਤੋਂ ਵਧੀਆ ਤਾਂ ਨਾ ਹੀ ਦਿੰਦਾ। ਚੱਲ ਠੀਕ ਆ, ਮੈਂ ਤਾਂ ਤੈਨੂੰ ਦਿੰਦੀ ਨਹੀਂ ਹੈਗੀ ਜੀ। ਹੁਣ ਤੁਹਾਨੂੰ ਮਿਲ ਦਿਆਂਗੇ ਅਸੀਂ ਖਾ ਪੀ ਕੇ।
ਇੱਕ ਨੰਬਰ ਮਕਰੋਨੀ।
ਵਾਹ,
ਇੱਕ ਨੰਬਰ ਕੀ ਹੈ?
ਮਕਰੋਨੀ।
ਮਕਰੋਨੀ।
ਆਹਾ ਹਾ।
ਖਾ ਜੇ, ਮੈਂ ਦੁਬਾਰਾ ਚਮਚਾ ਖਾ ਲੈਂਦੇ ਚੌਥਾ।
ਚੌਥਾ ਚਮਚਾ, ਤੂੰ ਚਮਚੇ ਵੀ ਕਹਿੰਦਾ ਰਿਹਾ ਡੈਡੀ।
ਲਓ।
ਰਾਹ ਚ ਨਾ ਸੱਟਦੀ ਬਸ। ਜੀ ਸਰ।
ਇੱਕ ਨੰਬਰ।
ਇੱਕ ਨੰਬਰ, ਠੀਕ ਹੈ। ਮੰਮੀ, ਤੁਸੀਂ ਕਿੰਨੇ ਦੋਗੇ? ਖਾ ਕੇ ਵੀ ਆ ਗਏ ਜੀ। 100 ਚੋਂ ਕਿੰਨੇ ਨੰਬਰ
ਮੇਰਾ ਰਾਜੀ ਹੈ।
50 ਲੰਬਰ, 50 ਲੰਬਰ।
ਮਾਤੇ? ਆਹ 100 ਚੋਂ 100 ਕੋਈ ਵੀ ਨਹੀਂ ਦੇ ਹੈ। ਹੈ ਮੰਮੀ, 100 ਚੋਂ 100 ਕੋਈ ਵੀ ਨਹੀਂ ਦੇ ਰਿਹਾ।
100 ਚੋਂ 100 ਹੀ ਲੈਣੇ ਨੇ।
ਹੋਰ ਸਾਡੀ ਮਿਹਨਤ ਇਹਦੀ, ਇੰਨੀ ਗਰਮੀ ਚ ਅਸੀਂ ਬਣਾਈ ਆ।
ਗੁੱਡ ਮਾਰਨਿੰਗ ਐਵਰੀਵਨ, ਹੋਰ ਕੀ ਹਾਲ ਚਾਲ ਸਾਰਿਆਂ ਦਾ? ਤੇ ਕੱਲ ਅਸੀਂ ਬਣਾਇਆ ਸੀ ਵਾਈਟ ਸੌਸ ਮਕਰੋਨੀ ਤੇ ਅੱਜ ਅਸੀਂ ਚੱਲੇ ਹਾਂ ਸ਼ਾਪਿੰਗ ਕਰਨ, ਕਿਉਂਕਿ ਰੱਖੜੀਆਂ ਲੈ ਕੇ ਆਉਣੀਆਂ, ਰੱਖੜੀਆਂ ਭੇਜਣੀਆਂ ਤੇ ਹੋਰ ਛੋਟਾ ਮੋਟਾ ਸਮਾਨ ਲੈ ਕੇ ਆਉਣਾ। ਤੇ ਹੁਣ ਅਸੀਂ ਦੋਨੇ ਨੇ ਚੱਲੀਆਂ ਬਾਜ਼ਾਰ ਤੇ ਹੁਣ ਅਸੀਂ ਤੁਹਾਨੂੰ ਉੱਥੇ ਮਾਰਕੀਟ 'ਚ ਜਾ ਕੇ ਮਿਲਾਂਗੇ। ਦਿਨੇ ਆਪਾਂ ਸੁੱਤੇ ਰਹੀਦਾ, ਸਿਖਰ ਦੁਪਹਿਰੇ ਉੱਠ ਕੇ ਚੱਲ ਜੀਦਾ ਰੱਖੜੀਆਂ ਦੀ ਸ਼ਾਪਿੰਗ ਕਰਨ। ਇਹਦਾ ਦੂਸਰਾ ਸੈੱਟ ਹੈ।
ਠੀਕ ਹੈ ਨਾ।
ਡਿਫਰੈਂਟ ਜੀ ਹੈ ਨਾ, ਸੋਹਣੀ ਹੈ ਇਹ ਵੀ। ਅਰਮਾਨ ਲਈ ਦੇਖ ਘੈਂਟ ਇਹ ਕਾਂਟੂ। ਤੁਸੀਂ ਵੀ ਦੇਖ ਲਓ ਸਾਰੇ ਜਣੇ।
ਆਹ ਕਿੱਦਾਂ
ਲੇਟੈਸਟ ਡਿਜ਼ਾਈਨ ਮੈਨੂੰ ਆਹ ਬਹੁਤ ਸੋਹਣੀ ਲੱਗੀ। ਆਹ ਠੀਕ ਆ, ਇਹਦੇ ਵਿੱਚ ਅਲੱਗ-ਅਲੱਗ ਕਲਰ ਆ। ਆਲੀ ਸੋਹਣੀ ਹੈ ਨਾ? ਕਿਹੜੀ ਲੈਣੀ ਹੈ? ਇਹ ਵੀ ਘੈਂਟ ਆ। ਦੀਦੀ ਬੱਚੀ ਦੇਖ ਕੇ ਪਸੰਦ ਕਰ ਲਵੇ। ਦੇਖ ਲਓ ਦੀਦੀ, ਕਿਹੜੀ ਕਿਹੜੀ ਚਾਹੀਦੀ ਆ।
ਉਹ ਜ਼ਿਆਦਾ ਸੋਹਣੀ ਸੀ।
ਵੈਸੇ ਅਸੀਂ ਧਾਗੇ ਲੈ ਲਏ ਜੇ, ਆਗਨੇ ਚ ਵੀਡੀਓ 'ਚ ਦੇਖ ਲਓ, ਜਿਹੜੀ ਤੁਹਾਨੂੰ ਪਸੰਦ ਆਊਗੀ ਦੱਸ ਦਿਓ, ਅਸੀਂ ਦੁਬਾਰਾ ਫਿਰ ਲੈ ਜਾਂਗੇ। ਕਾਫੀ ਜ਼ਿਆਦਾ ਆਪਸ਼ਨ ਅਵੇਲੇਬਲ ਹੈ।
ਇਹ ਤਾਂ ਹੁਣ ਰਿਟੇਲ ਚ ਸ਼ੁਰੂ ਕੀਤਾ ਜੀ ਵੇਚਣਾ।
ਇੱਥੇ ਦੇਖੋ ਕਿੰਨੀ ਘੈਂਟ ਆ ਮਿਊਜ਼ਿਕ ਵਾਲੀ। ਅਸੀਂ ਰੁਮਾਲ ਲਈ ਦੇਖਦੇ ਪਏ ਹਾਂ। ਡਿਫਰੈਂਟ ਜਿਹੀ ਦੇ, ਕਿਉਂਕਿ ਪਿਛਲੀ ਵਾਰ ਇੰਦਰ ਹੀ ਲੈ ਗਏ ਸੀ ਆਪਾਂ।
ਹਾਂ, ਪਿਛਲੀ ਵਾਰ ਐਵੇਂ ਦੀ ਲਈ ਸੀ ਨਾ।
ਉਹ ਪਿੱਛੇ ਉਹ ਕੀ ਪਿਆ ਬੋਤਲ ਜੀ ਉਹ ਜਿਹੜੀ ਇਹ
ਉਹ ਘੁੰਮਦਾ ਜੀ। ਇਹ ਨਹੀਂ, ਉਹ ਇੱਧਰ ਪਿਆ ਪਿੱਛੇ, ਉਹ ਸਭ ਤੋਂ ਲਾਸਟ 'ਚ। ਹਾਂ, ਘੁੰਮਦਾ ਜੀ।
ਹਾਂਜੀ, ਉਹ 'ਚ ਗਾਣਾ ਵੀ ਚੱਲਦਾ ਆ, ਲਾਈਟ ਵੀ ਚੱਲਦੀ ਹੈ।
ਰੱਖੜੀ ਆ, ਦਿਖਾਇਓ ਕੀ।
ਰੱਖੜੀ ਨਾਲ ਆਈ ਇਹਦੇ। ਪੈਕਿੰਗ ਦੇਖੋ, ਪੈਕਿੰਗ।
ਅੱਛਾ, ਦੇਖੋ ਰੱਖੜੀ ਆ, ਸਹੀ ਹੈ ਗੱਲ ਵਾ। ਐਂਡ ਨਾ ਨਾ ਮਿਊਜ਼ਿਕ
ਇਹ ਕਿੰਨੇ ਦੀ?
ਘੈਂਟ ਘੈਂਟ ਕੋਂਬੋ ਆ। ਇਹ ਵੀ ਮੈਨੂੰ ਸਾਰੇ ਬਹੁਤ ਜ਼ਿਆਦਾ ਸੋਹਣੇ ਲੱਗੇ, ਸਾਰੀ ਲੇਟੈਸਟ ਕਲੈਕਸ਼ਨ।
ਸਾਨੂੰ ਕਿਹੜਾ ਸੋਹਣਾ ਲੱਗਿਆ, ਮੈਂ ਤੁਹਾਡੇ ਬੰਨੂਗਾ। ਇਹਦੀ ਪੇਮੈਂਟ ਮੈਂ ਕਰੂੰ। ਕਿੰਨੇ ਕਿਹੜਾ ਵਧੀਆ?
ਉਹਨਾਂ ਚ ਕੱਢ ਸਾਰੇ ਦੇਖ ਲੈ, ਤੈਨੂੰ ਕਿਹੜਾ ਸੋਹਣਾ ਲੱਗ ਰਿਹਾ।
ਹਾਂ, ਠੀਕ ਆ। ਫਿਰ ਸਾਰੇ ਸੋਹਣੇ ਤਾਂ ਸੋਹਣੇ ਪਏ ਆ।
ਹਾਂ, ਤੈਨੂੰ ਕਿਹੜਾ ਜ਼ਿਆਦਾ ਸੋਹਣਾ ਲੱਗਾ?
ਮੈਨੂੰ ਆਹ ਦੇਖੋ, ਜਿਹੜਾ ਤੁਹਾਨੇ ਉਹ ਫਰੋਕ ਨਹੀਂ ਸਮਾਈ ਹੈਗੀ ਹੈ ਨਾ, ਮੈਂ ਕਿਉਂਕਿ ਮੇਰੇ ਕੱਲ੍ਹ ਵਾਲੀ ਯਾਦ ਆ ਰਿਹਾ ਤੁਹਾਡਾ ਸੂਟ ਪਾਇਆ ਹੋਇਆ, ਜਿਹੜਾ ਉਹ ਕੱਲ੍ਹ ਪਾਇਆ ਸੀ।
ਪੀਲਾ। ਸਾਰੇ ਘੈਂਟ ਹੈ। ਇਹ ਤਾਂ ਵੈਸੇ ਵੀ ਪੈ ਜਾਣਾ, ਰੱਖੜੀ ਤਾਂ ਇਹਨਾਂ ਦੇ ਬੰਨੀ ਜਾਣੀ।
ਹਾਂ, ਮੈਂ ਉਹੀ ਕਹਿ ਰਹੀ ਸੀ। ਹਾਂ,
ਉਸ ਹਿਸਾਬ ਨਾਲ ਦੇਖ, ਸਾਰੇ ਸੋਹਣੇ ਆ ਉੱਦਾਂ।
ਮੈਚਿੰਗ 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 ਮੈਂ ਕਹਿੰਦਾ ਉਹ ਲੈ ਲੈਣਾ ਨਾ।
ਅਸੀਂ ਜਿਹੜੇ ਮੇਨ ਕੰਮ ਲਈ ਆਏ ਸੀ ਉਹ ਸਾਡਾ ਹੋ ਗਿਆ। ਇੰਨੀ ਜ਼ਿਆਦਾ ਕਲੈਕਸ਼ਨ ਸੀ, ਅਸੀਂ ਤਾਂ ਆਪਣੇ ਵਾਸਤੇ ਬਾਅਦ ਵਿੱਚ ਲੈ ਕੇ ਆਉਣੀ ਸੀ, ਅਸੀਂ ਆਪਣੇ ਲਈ ਵੀ ਲੈ ਲਈਆਂ ਰੱਖੜੀਆਂ। ਜੇ ਵਧੀਆ ਕੱਟੀਆਂ ਫਿਰ ਅਸੀਂ ਦੁਬਾਰਾ ਆ ਜਾਂਗੇ। ਤੇ ਹੁਣ ਰੱਖੜੀਆਂ ਲੈ ਲਈਆਂ, ਤੁਹਾਨੂੰ ਘਰ ਜਾ ਕੇ ਦਿਖਾਵਾਂਗੇ ਕਿਹੜੀਆਂ ਕਿਹੜੀਆਂ ਲਈਆਂ। ਹੁਣ ਅਸੀਂ ਹੋਰ ਜਾਣਾ ਸ਼ੋਪਿੰਗ ਕਰਨ, ਫਿਰ ਉੱਥੇ ਜਾ ਕੇ ਮਿਲਦੇ ਹੈ ਨਾ।
ਅਸੀਂ ਹੁਣ ਭਾਜੀ ਦੀ ਦੁਕਾਨ ਤੇ।
ਰੱਖੜੀ ਲੈ ਲਈ ਅਸੀਂ, ਕਿਹੜੀਆਂ ਰੱਖੜੀਆਂ ਲਈਆਂ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਇੰਨੀ ਘੈਂਟ ਘੈਂਟ ਕਲੈਕਸ਼ਨ ਆਈ ਸੀ। ਤੇ ਜਿੱਦਾਂ ਤੁਹਾਨੂੰ ਪਤਾ ਸੀ ਲਗਾਉਣਾ ਲੰਗਰ, ਆਪਾਂ ਸੋਚਿਆ ਫਿਰ ਮੈਗੀ ਲੈ ਲੈਂਦੇ। ਮੈਗੀ ਦੇ ਅਸੀਂ ਘੱਟੋ ਘੱਟ 100 ਪਲੱਸ ਪੈਕੇਟ ਲੈ ਲਏ, ਪੇਟੀ ਲੈ ਲਈ ਪੂਰੀ।
ਹਾਂ, ਕੱਲ੍ਹ ਨੂੰ ਸਵੇਰੇ ਹੀ ਲੱਗ ਜਾਣੀਆਂ ਤਿਆਰੀਆਂ ਕਰਨ।
ਦੇਖਣ
ਸਵੇਰ ਤਾਂ ਬਸ ਕਹਿਣ ਦੀ ਗੱਲ ਆ, ਜਾਵਾਂਗੇ ਤਾਂ ਅਸੀਂ ਦੁਪਹਿਰੇ ਹੀ।
ਤੇ ਹੁਣ ਸਾਨੂੰ ਡਿਸਪੋਜ਼ਲ ਚਾਹੀਦੀ, ਹੋਰ ਵੀ ਸਮਾਨ ਚਾਹੀਦਾ। ਚੋਕਲੇਟ ਆ ਗਈ ਹੋਰ ਕੋਈ? ਉਹਨਾਂ ਚੋਕਲੇਟ ਨੇ ਤਾਂ ਸਾਡਾ ਕੰਮ ਖਰਾਬ ਕਰਤਾ, ਕੇਕ ਵੀ।
ਉਹ ਤਾਂ ਉਹਦਾ ਨਾ ਕਿਸੇ ਨੇ ਖਾਧੀ ਆ ਕੰਜਰਾਂ ਦੀ,
ਉਹ ਉੱਦੀ ਪਈ ਹੈ ਕੱਚ ਦੀ ਗਲਾਸ 'ਚ ਨਾ, ਉਹ ਮੈਲਟ ਹੋ ਗਈ।
ਗਲਾਸ ਚ ਕੱਢੀ ਪਈ ਆ। ਹਾਂ, ਚਲ ਜੀ, ਦੇਖੋ ਹੁਣ ਦੇਖਦੇ ਆ।
ਇੰਨਾ ਵਧੀਆ ਤਾਂ ਕਿੱਟ ਕੈਟ ਹੀ ਸਹੀ ਹੁੰਦੀ ਹੈ, ਕਿੱਟ ਕੈਟ ਮੰਚ।
ਉਹ ਥੋੜੀ ਕਰੰਚੀ ਹੁੰਦੀ ਹੈ ਕਿਟ ਕੈਟ।
ਕਰੰਚੀ ਵਾਲੀ ਸਹੀ ਖਾਣ ਨੂੰ, ਉਹ ਤਾਂ ਖਾਧੀ ਵੀ ਨਹੀਂ ਗਈ।
ਹਾਂ, ਆਲਮੋਸਟ ਸਾਡਾ ਕੰਮ ਡਨ ਹੈ ਇੱਧਰੋਂ।
ਡਿਸਪੋਜ਼ਲ ਦਾ ਅਰੇਂਜਮੈਂਟ ਹੋ ਗਿਆ, ਭਾਜੀ ਨੂੰ ਪਤਾ ਕਰਤਾ। ਸਪੂਨ ਵਗੈਰਾ ਐਟ ਟਾਈਮ ਦੇਖ ਲਾਂਗੇ। ਹੁਣ ਆਪਾਂ ਮੰਡੀ ਚੱਲਦੇ ਹਾਂ ਸਬਜ਼ੀਆਂ ਲੈਣ।
ਓਹੋ ਭਾਬੀ, ਥੋੜਾ ਖੂਨਦਾਨ ਕਰਨਾ ਸੀ ਆਪਾਂ। ਉਹ ਦੇਖ, ਪਰ ਹੈਗੇ 20 ਤਰੀਕ ਨੂੰ ਆ, 20 ਨੂੰ ਜਾਣਾ।
ਚੱਲ।
ਮੈਂ ਚਲਾਵਾਂ?
ਦੇਖ ਲਓ ਚਲਾ ਕੇ।
ਇਹ ਨਹੀਂ ਘਰ ਪਹੁੰਚ ਗਏ ਅਸੀਂ ਕਰਦੇ।
ਪਹੁੰਚ ਗਏ ਬਸ ਫਿਰ ਤਾਂ। ਦੀ ਸਬਜ਼ੀ ਮੰਡੀ ਤੇ ਰਸਤਾ ਭੁੱਲ ਗਏ ਤੇ ਪੁੱਛ ਪੁੱਛ ਕੇ ਪਹੁੰਚੇ।
ਰਸਤਾ ਭੁੱਲ ਗਏ, ਪੁੱਛ ਪੁੱਛ ਕੇ ਆਏ ਹਾਂ। ਕਿਉਂਕਿ ਮੈਗੀ ਚ ਬਣਾਉਣ ਵਾਸਤੇ ਸਮਾਨ ਲੈ ਲਈਏ ਸੀ, ਮਿਰਚਾਂ ਵੀ ਲੈਣੀਆਂ ਨਾ, ਹਰੀ ਮਿਰਚ।
ਤੇ ਹਾਂ, ਮਿਰਚਾਂ, ਸ਼ਿਮਲਾ ਮਿਰਚ,
ਸਬਜ਼ੀ ਵੀ ਮਿਕਸ ਨਹੀਂ ਹੋਣੀ।
ਟਮਾਟਰ, ਹੋਰ ਕੀ ਲੈਣਾ?
ਸ਼ਿਮਲਾ ਮਿਰਚ ਕਿੰਨੇ ਰੁਪਏ ਕਿਲੋ?
140 ਵੀਰੇ।
ਟਮਾਟਰ
ਟਮਾਟਰ 60 ਰੁਪਏ ਲੈ ਰਹੇ।
ਤੁਸੀਂ ਜ਼ਿਆਦਾ ਨਹੀਂ ਕਹਿ ਰਹੇ?
ਕਿਲੋ ਬੋਲੋ, ਕਿਲੋ ਪਾਲੋ ਭਾਈ, 120 ਦੇ ਦਿਓ। ਨਹੀਂ ਪਾਈਆ ਫਿਰ ਇਸ ਹਿਸਾਬ ਨਾਲ
ਤੁਸੀਂ 140 ਜ਼ਿਆਦਾ ਕਹਿ ਰਹੇ ਹੋ, ਮੈਂ ਤਾਂ ਪਿੱਛੇ 110 ਕਹਿ ਰਿਹਾ ਸੀ।
ਹਨਾ ਭਾਬੀ, ਇੱਧਰ ਕੱਲੀ ਆਹੀ ਇਹ ਹਰੇ ਰੰਗ ਦੀ ਹੁੰਦੀ ਹੈ ਨਾ ਮੋਹਾਲੀ, ਪੀਲੇ ਰੰਗ ਦੀ, ਅਲੱਗ ਅਲੱਗ ਕਲਰ ਦੀ ਹੁੰਦੀ ਹੈ ਸੀ।
ਹਾਂ, ਟਮਾਟਰ ਲੈ ਲਾਂਗੇ ਕਿਲੋ
ਟਮਾਟਰ ਪਾ ਲਓ।
ਭਾਈ ਹੋ ਗਿਆ।
ਮੰਡੀ ਤੋਂ ਅਸੀਂ ਸਬਜ਼ੀ ਲੈ ਲਈ ਸੀ ਤੇ ਹੁਣ ਅਸੀਂ ਆਏ ਸੀ ਸ਼ਾਪਿੰਗ ਕਰਨ। ਇਹਨੂੰ ਚਾਹੀਦਾ ਸੀ ਪਰਾਂਦਾ, ਪਰਾਂਦਾ ਸਾਨੂੰ ਮਿਲਿਆ ਨਹੀਂ। ਆਪਾਂ ਸੋਚਿਆ ਸਾਵਣ ਮਹੀਨਾ ਚੱਲ ਰਿਹਾ ਸੀ, ਚੂੜੀਆਂ ਪਵਾ ਲਈ ਤੇ ਇਹ ਹੁਣ ਪਵਾ ਰਹੀ ਹੈ ਚੂੜੀਆਂ। ਚੂੜੀਆਂ ਪਵਾ ਲਓ, ਦੇਖ ਕੇ ਜ਼ਿਆਦਾ ਆ ਗਿਆ ਨਾ ਬਾਕੀਆਂ ਨੂੰ।
ਕਿਉਂਕਿ ਸਾਉਣ ਚੜ ਗਿਆ ਨਾ, ਚਾਅ ਹੁੰਦਾ ਨਾ ਸਾਰਿਆਂ ਨੂੰ।
ਮੰਮੀ ਸਾਡੀ ਦਾ ਹੱਥ ਭਾਰਾ, ਮੰਮੀ ਦੀ ਹੁੰਦੀਆਂ ਨਹੀਂ ਬਾਈ।
ਮੰਮੀ ਦੇ ਨਹੀਂ ਆਉਂਦੇ ਹੈਗੇ ਸਾਡੇ ਦੇ, ਪੂਰਾ ਸਾਈਜ਼ ਵੀ ਨਹੀਂ ਆਉਂਦਾ ਹੈਗਾ ਵਿਚਾਰੀ ਦੇ, ਪਤਾ ਨਹੀਂ।
2 10 2 10 ਖਰੇ 12 ਆ ਤਾਂ ਨਿਕਲ ਜਾਣਾ। ਅਸੀਂ ਪਹਿਲੀ ਵਾਰੀ ਚੜਾਉਣ ਆਏ ਆ ਨਾ, ਅਸੀਂ ਆਈਆਂ ਹੀ ਨਹੀਂ ਕਦੀ, ਹੁਣ ਆਏ ਆ।
ਹਾਂ, ਆਪਾਂ ਲੈ ਗਏ ਸੀਗੀ ਕਹਿਣਾ ਇੱਕ ਵਾਰ।
ਚੜਵਾਉਂਦੇ ਹੋਏ ਅੱਛਾ, ਹਾਂ, ਦੇਖੀ ਕੋਈ ਬਸ ਉਹ ਆਈ ਆ ਵੀ ਆਪੇ ਪਾ ਦੋ।
ਕੀ ਟੁੱਟ ਨਾ ਜਾਵੇ। ਸਹੀ ਆ, ਮਿਕਸ ਕਰਕੇ ਪਾ ਲਓ।
ਹਾਂ, ਚੱਲ ਰਿਹਾ ਨਾ ਇਹ ਸਾਰੇ ਕਿਤੇ ਅੱਜ ਕੱਲ੍ਹ, ਘੈਂਟ ਹੈ ਨਾ ਤੁਹਾਡੇ।
ਮੰਮੀ ਦੇ 2 10 ਸਭ ਤੋਂ ਵੱਡਾ ਸਾਈਜ਼ ਉਹਦਾ, ਉਹ ਹੈ ਹੀ ਨਹੀਂ। ਆਪਾਂ ਸੋਚਿਆ ਚੱਲ ਆਪਣੀ ਚੜਾ ਲਾਂਗੇ,
ਹਾਂ, ਸਹੀ ਆ, ਠੀਕ ਹੈ, ਘੈਂਟ ਨੇ ਨਾ। ਵੈਸੇ ਵਧੀਆ ਹੁੰਦੀਆਂ ਨੇ ਆ ਸਾਉਣ ਚ।
ਤਾਂ ਹੀ ਕਿਹਾ ਚੜਾ ਲਾਂਗੇ।
ਡਰੈਸਿਸ ਵੀ ਰੱਖੀਆਂ ਹੋਈਆਂ ਨੇ ਨਾ।
ਤੁਸੀਂ ਰੈਂਟ ਤੇ ਵੀ ਦਿੰਦੇ ਹੋ ਆਂਟੀ? ਸਾਨੂੰ ਪਤਾ ਨਹੀਂ ਸੀ, ਪਹਿਲੀ ਹੀ ਆਏ ਹਾਂ।
ਹਾਂ,
ਬਸ ਸਾਨੂੰ ਵਿਆਹ ਹੀ ਹੈ 2-4 ਮਹੀਨਿਆਂ ਦਾ।
ਰੇਟ ਦੱਸ ਦਿਓ ਸਾਨੂੰ।
ਦੁਕਾਨ ਯਾਦ ਰੱਖੀ ਕਿੱਥੇ ਆ।
ਸ਼ਾਪਿੰਗ ਕਰ ਹੀ ਰਹੇ ਤੇ ਕਿ ਸੋਚਿਆ ਨਾਲ ਨਾਲ ਵਿਆਹ ਦੀ ਵੀ ਕਰ ਲਈਏ ਸ਼ਾਪਿੰਗ ਥੋੜੀ ਜੀ, ਕਿਉਂਕਿ ਥੋੜੀ ਟਾਈਮ ਰਹਿ ਗਿਆ।
ਆਹ ਤਾਂ ਪਹਿਲੇ ਹੀ ਹੁੰਦੇ ਸੀ ਜਦੋਂ ਆ ਗਿਆ ਨਾ ਵਿਆਹ ਤੇ ਮੈਂ ਇੱਧਰ ਪਾਏ।
ਹਾਂ ਹਾਂ, ਤੁਹਾਡੇ ਕੋਲ ਐਵੇਂ ਦਾ ਸੀ ਜਿੱਦਾਂ ਦੀ ਮੈंने ਨਾ ਫੋਟੋ ਦਿਖਾਈ ਤੁਹਾਨੂੰ, ਉਵੇਂ ਦਾ ਦੇਖਿਓ।
ਆ ਉਵੇਂ ਦੀ ਹੈ।
ਹਾਂ,
ਹੋਰ ਵੀ ਹੈ ਕੋਈ?
ਜੁਐਲਰੀ। ਵਾਹ।
ਇਹ ਪਤਾ ਮੇਕਅਪ ਨਾਲ ਗਰੇਸ ਪੈ ਜਾਂਦੀ ਹੈ।
ਹਾਂ,
ਪਹਿਲਾਂ ਤਾਂ ਉੱਦੀ ਲੱਗਦੀ ਹੁੰਦੀ ਡੱਲ ਜੀ।
ਤੇ ਆਲਮੋਸਟ ਸਾਡਾ ਸਾਰਾ ਕੰਮ ਡਨ ਆ।
ਭਾਜੀ ਨੇ ਕਰਤਾ ਅੱਧਾ ਕੰਮ ਸਾਨੂੰ।
ਹਾਂ।
ਇਹ ਬੀਜੀ ਸੀ, ਇਹ ਆਏ ਨਹੀਂ, ਸਾਨੂੰ ਦੁਕਾਨਾਂ ਦਾ ਪਤਾ ਨਹੀਂ। ਚੱਲ ਭਾਜੀ ਨੇ ਸਾਨੂੰ ਸਮਾਨ ਮੰਗਵਾਤਾ। ਮੈਗੀ ਇੱਥੋਂ ਮਿਲ ਗਈ।
ਹੁਣ ਸਾਨੂੰ ਮਿਲਾਂਗੇ ਅਸੀਂ ਘਰ ਜਾ ਕੇ, ਜੇ ਰਸਤੇ 'ਚ ਰੁਕੇ ਤਾਂ ਜ਼ਰੂਰ ਮਿਲਾਵਾਂਗੇ।
ਕੁਛ ਖਾਣ ਨੂੰ ਲੈ ਕੇ ਜਾਵਾਂਗੇ, ਉਹ ਵੀ ਸਾਡੀ ਵੇਟ ਕਰਦੇ ਨੇ, ਕੁਛ ਖਾਣ ਨੂੰ ਲੈ ਕੇ ਆਏ।
ਹਾਂ
ਫਾਈਨਲੀ ਅਸੀਂ ਸਾਰਾ ਸਮਾਨ ਲੈ ਕੇ ਆ ਗਏ ਹਾਂ ਘਰ। ਚਾਚਾ ਸਤਿ ਸ਼੍ਰੀ ਅਕਾਲ। ਠੀਕ ਆ, ਤੁਸੀਂ ਦੱਸੋ? ਡਿੱਗੀ ਚੋਂ ਕੱਢ ਲੈਣੀਆਂ ਸਬਜ਼ੀਆਂ ਨਾ। ਡਿੱਗੀ ਖੋਲ ਪਹਿਲਾਂ ਤਾਂ ਜਾ ਕਿ ਸਾਡੀਆਂ ਸ਼ਿਮਲਾ ਮਿਰਚ ਰੜ ਜਾਣ।
ਹਾਂ,
ਰੱਖੜੀਆਂ ਵੀ ਵਿੱਚ ਹੀ ਆ। ਆਹ ਜਿਹੜੀ ਪੇਟੀ ਅੰਦਰ ਰੱਖ ਦੋ। ਮੈਗੀ।
ਕੱਲ੍ਹ ਨੂੰ ਲੰਗਰ ਨਹੀਂ ਲਾਉਣਾ?
ਡੈਡੀ ਨੇ ਕਿਹਾ ਸੀ ਮੈਂ ਤੁਹਾਨੂੰ ਮੈਗੀ ਬਣਾ ਕੇ ਖਿਲਾਊਂਗਾ ਰਾਤੀ ਚੁੱਲ੍ਹੇ ਤੇ ਪੂੜੇ।
ਹਾਂ, ਤੁਸੀਂ ਬਣਾਉਣੀ ਨਹੀਂ ਆਉਂਦੀ। ਹਾਂ, ਪਹਿਲਾਂ ਪੂੜੇ ਬਣਾ ਕੇ ਖਵਾ ਤੇ ਡੈਡੀ ਨੇ ਸਾਨੂੰ।
ਡਿਸਪੋਜ਼ਲ ਵੀ ਲਿਆਂਦੇ ਸੀ ਨਾ। ਸਾਰਾ ਸਮਾਨ ਹੋ ਗਿਆ ਬਸ ਹੁਣ ਬਾਬਾ ਜੀ ਦਾ ਨਾਮ ਲੈ ਕੇ ਕੱਲ੍ਹ ਨੂੰ ਅਸੀਂ ਮੈਗੀ ਬਣਾਵਾਂਗੇ। ਤੇ ਇਹ ਅਸੀਂ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਰੱਖੜੀਆਂ। ਤੁਹਾਨੂੰ ਜਿਹੜੀ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਸਕਰੀਨ ਕਮੈਂਟ ਕਰਕੇ ਦੱਸ ਦਿਓ।
ਆਹ ਵਾਲੀ ਲੱਗੀ ਨਾ ਸਾਰਿਆਂ ਨੂੰ।
ਇਹਦੇ ਵਿੱਚ ਕਲਰ ਬਹੁਤ ਸੀ।
ਆਈ ਆਹ ਜ਼ਿਆਦਾ ਸੋਹਣਾ ਲੱਗਿਆ ਕਲਰ। ਇਹ ਪਤਾ ਤੁਸੀਂ ਸੂਟ ਪਾਇਆ ਹੋਇਆ ਸੀ ਤਾਂ ਇੰਨਾ ਸੋਹਣਾ ਲੱਗ ਰਿਹਾ।
ਦੀਦੀ ਤੁਸੀਂ ਧਾਗੇ ਕਿਹਾ ਸੀ, ਧਾਗੇ ਅਸੀਂ ਲੈ ਆਂਦੇ ਆ, ਬਹੁਤ ਵੈਰਾਈਟੀ ਦੇ ਲਿਆ।
ਆਹ ਹੈਗੀ ਆ ਅਰਮਾਨ ਸਿੰਘ ਦੀ
ਹਾਏ ਬੱਚਿਆਂ ਦੀਆਂ ਤੇ ਇੰਨੀਆਂ ਰੱਖੜੀਆਂ ਸੀ ਨਾ।
ਪਲੇਟ। ਇਹ ਚ ਗੀਤ ਵੀ ਚੱਲਦਾ।
ਹਾਂ, ਇਹ 'ਚ ਗਾਣੇ ਚੱਲਦੇ, ਭਈਆ ਮੇਰੇ ਰਾਖੀ ਕੇ ਬੰਧਨ ਕੋ ਨਿਭਾਣਾ, ਆਹ ਚੱਲਦਾ ਕੁਛ ਐ ਕਹਿ ਰਹੀ ਭਈਆ ਰਾਖੀ ਕੁਛ ਇੰਦਾ ਦੇ ਗਾਣਾ
ਅੱਛਾ ਐ ਮੈਨੂੰ ਲੱਗਿਆ ਕਿਤੇ ਮੇਰੇ ਰਕਸ਼ੇ ਕਮ
ਸੁਣ ਰਿਹਾ ਤੁਹਾਨੂੰ? ਚੱਲ ਕਿਉਂ ਰਹੀ
ਬਚਾਲੋ ਦੱਬੋ।
ਹੈਂ? ਚੱਲਿਆ ਹੀ ਨਹੀਂ।
ਤੇਰੀ ਪਹਿਲੀ ਨਜ਼ਰ ਜਬ ਨਜ਼ਰ ਸੇ ਮਿਲੀ ਤਾਂ ਮਜ਼ਾ ਆ ਗਿਆ।
ਸਮਝ ਲੱਗੀ ਕਿਸੇ ਨੂੰ? ਜਿਹਨੂੰ ਸਮਝ ਲੱਗੀ ਦੱਸ ਦਿਓ। ਹਾਂ,
ਕੀ ਹੈ ਕਹਿੰਦੇ ਭਈਆ ਮੇਰੇ ਪਤਾ ਨਹੀਂ ਰਾਖੀ ਸੇ ਪਤਾ ਨਹੀਂ ਕੀ।
ਧਾਗੇ ਅਸੀਂ ਵਾਲੇ ਘੱਟ ਘੱਟ ਲਿਆ। ਧਾਗੇ ਅਸੀਂ ਇੰਨੇ ਡਿਜ਼ਾਈਨ ਦੇ ਲਿਆਂਦੇ।
ਬੜੇ ਸੋਹਣੇ ਸੋਹਣੇ ਧਾਗੇ ਲਿਆਂਦੇ ਅਸੀਂ, ਇੰਨੇ ਪਿਆਰੇ ਪਿਆਰੇ ਕਲਰ ਕੱਢ ਬਣਾਏ। ਇੰਨਾ ਚ ਸਮੈਲ, ਸਾਰਿਆਂ ਚ ਸਮੈਲ ਆਉਣ ਲੱਗ ਗਈ ਆ। ਅਸੀਂ ਚੰਦਨ ਵਾਲੇ ਲਿਆਂਦੇ, ਦੇਖੋ ਕਿੰਨੀ ਸਮੈਲ ਆਈ।
ਹਾਂ, ਚੰਦਨ ਵਾਲੇ ਵੀ ਫਰੈਗਨੈਂਸ ਬਹੁਤ ਘੈਂਟ ਆ।
ਦੇਖੋ ਦੇਖੋ, ਇਹਨਾਂ ਚ ਵੀ ਲੈ ਕੇ ਦੇਖੋ ਹਨਾ।
ਸਹੀ ਆ।
ਯਾਰ ਚੰਦਨ ਦੀ ਸਮੈਲ ਇੰਨੀ ਹੁੰਦੀ ਆ, ਮੈंने ਪਹਿਲੀ ਵਾਰ ਜਦੋਂ ਉਹ ਕਰਿਆ।
ਹਾਂ, ਹਾਂ ਦੇਖੋ ਘੈਂਟ ਆ ਸਾਰੇ।
ਆਹ ਘੈਂਟ ਵੈਸੇ, ਇਹ ਚ ਖੁਸ਼ਬੂ ਆਈ, ਖੁਸ਼ਬੂ ਹਾਏ।
ਕੀ ਕਰਦੇ ਹਾਂ ਇਸ ਬਲੌਗ ਨੂੰ ਐਂਡ। ਜੇ ਕਿ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਸਾਰਿਆਂ ਨੂੰ ਨੈਕਸਟ ਬਲੌਗ ਦੇ ਵਿੱਚ। ਤੇ ਇਹ ਵਾਲੀ ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰੋ। ਕਲੋਜ਼ ਤੋਂ ਤੁਹਾਨੂੰ ਦਿਖਾਉਂਦੀ ਹਾਂ, ਜਿਹੜਾ ਵਧੀਆ ਲੱਗੂਗਾ ਦੱਸ ਦਿਓ।
ਹਾਂ ਵਾਲਾ।